ਆ ਕੀ ਬਦਤਮੀਜੀ ਆ?
ਜਲੰਧਰ। ਇੱਧਰ ਸਾਡੇ ਫਿਰ ਮੈਨੂੰ ਸੋਨੀ ਜੀ ਦਾ ਫੋਨ ਆ ਗਿਆ, ਦੀਦੀ ਕਹਿੰਦੇ ਵੀ ਜਲਦੀ ਆਈ, ਮੰਮੀ ਨੂੰ ਛੱਡ ਕੇ ਆ ਨਾਨੀ ਘਰੇ, ਨਾਨੀ ਠੀਕ ਨਹੀਂ ਹੈਗੇ। ਫਿਰ ਮੈਂ ਛੱਡਣ ਗਿਆ ਨਾਨੀ ਨੂੰ, ਨਾਨੀ ਬਹੁਤ ਜ਼ਿਆਦਾ ਬਿਮਾਰ ਸੀਗੇ। ਤੇ ਬਾਅਦ ਵਿੱਚ ਫਿਰ ਜਦੋਂ ਮਤਲਬ ਅਸੀਂ ਘਰੇ ਮੈਂ ਵਾਪਸੀ ਆਇਆ ਹੀ ਆ ਜੇ ਉੱਥੋਂ ਨਿਕਲਿਆ, ਡੈਥ ਹੋ ਗਈ ਉਹਨਾਂ ਦੀ। ਸੋ ਮੰਮੀ ਹੁਣੀ ਹੁਣ ਚੱਲੇ ਆ ਉੱਥੇ, ਤੇ ਮੰਮੀ ਹੁਣਾਂ ਨੇ ਚੱਲ ਜਾਣਾ ਉੱਧਰ ਤੇ ਜਲੰਧਰ ਜਾਣਾ ਸੀ ਆਪਣਾ, ਜਲੰਧਰ ਜਾਣਾ ਕੈਂਸਲ ਹੋ ਗਿਆ।
ਉੱਧਰ ਜਾਣਾ ਜ਼ਰੂਰੀ ਹੈ।
ਉੱਧਰ ਬਹੁਤ ਜ਼ਰੂਰੀ ਆ। ਤੇ ਮੇਰੀ ਤਾਈ ਹੁਣੀ ਗਏ ਹੋਏ ਆ, ਮੇਰੀ ਤਾਈ ਜੀ ਦੀ ਮੰਮਾ ਦੀ ਡੈਥ ਹੋ ਗਈ, ਨਾਨੀ ਜੀ ਉਹਨਾਂ ਦੇ। ਤੇ ਸੋ ਬਹੁਤ ਮਾੜਾ ਹੋਇਆ ਤੇ ਬਹੁਤ ਜ਼ਿਆਦਾ ਬਿਮਾਰ ਸੀ ਕਾਫੀ ਦਿਨਾਂ ਤੋਂ, ਤੇ ਹੈਗੇ ਵੀ ਚਲੋ ਬਜ਼ੁਰਗ ਸੀਗੇ, ਕਾਫੀ ਬਜ਼ੁਰਗ ਸੀ, ਕਾਫੀ ਉਮਰ ਸੀ ਨਾ।
ਨਹੀਂ, ਇੰਨੀ ਵੀ ਨਹੀਂ ਸੀ, ਠੀਕ ਸੀਗੇ।
ਫਿਰ ਵੀ ਤਾਈ ਉਹਨਾਂ ਦੀ ਮੰਮੀ ਆ, ਉਮਰ ਤਾਂ ਕੁਛ ਹੁਣ ਸੋਹਣੀ ਦੀਦੀ ਦੀ ਉਮਰ ਕਿੰਨੀ ਆ?
ਹਾਂ, ਉੱਦਾਂ ਵੈਸੇ
ਪੈਂਤੀ ਪੈਂਤੀ ਛੱਤੀ ਸਾਲ ਉਮਰ ਸੋਹਣੀ ਦੀਦੀ ਦੀ ਆ।
ਥੋੜੀ ਜਿਹੀ ਉਹ ਗਠੀਏ ਨਾਲ, ਉਹ ਗੋਡਿਆਂ ਨਾਲ ਹੋ ਗਿਆ ਜ਼ਿਆਦਾ।
ਪੈਂਤੀ ਛੱਤੀ ਸਾਲ ਸੋਹਣੀ ਦੀਦੀ ਦੀ, ਤਾਈ ਦੀ ਉਮਰ ਕਿੰਨੀ ਹੈ? ਤੇ ਫਿਰ ਮਾਂ ਦੀ ਕਿੰਨੀ ਉਮਰ ਹੋ ਗਈ ਤਾਈ ਦੀ?
ਧੀ ਮਾਂ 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 ਹੀ
ਚਲੋ ਮਾਂ ਤਾਂ ਮਾਂ ਹੀ ਹੁੰਦੀ ਆ, ਉੱਦਾਂ ਮੈਂ ਗੱਲ ਕਰਦਾ, ਮੈਂ ਕਿਹਾ ਥੋੜ੍ਹੇ ਜਿਹੇ ਬਜ਼ੁਰਗ ਸੀ, ਜ਼ਿਆਦਾ ਨਹੀਂ ਸੀ ਮਤਲਬ। ਸੋ ਬਹੁਤ ਮਾੜਾ ਹੋਇਆ। ਚਲੋ ਵਾਹਿਗੁਰੂ ਸਾ ਜੋ ਵੀ ਜੋ ਵੀ ਆ, ਚਲੋ ਮਹਾਰਾਜ ਜੀ ਆਪਣੇ।
ਪਹਿਲਾਂ ਤੇ ਲਵਾ।
ਹਾਂ, ਤੇ ਮੰਮੀ ਹੁਣੀ ਚੱਲੇ ਆ ਹੁਣ, ਤੇ ਮੈਂ ਤੇ ਪ੍ਰੀਤ ਨੇ ਫਿਰ ਅਸੀਂ ਦੋਨੇ ਹੀ ਚੱਲੇ ਆ ਜਲੰਧਰ। ਮੰਮੀ ਹੁਣੀ ਉੱਧਰ ਚੱਲ ਜਾਣਗੇ, ਫਿਰ ਆਪਾਂ ਉੱਧਰ ਜਲੰਧਰ, ਆਪਣਾ ਕੰਮ ਬੈਂਕ ਦਾ ਬਹੁਤ ਜ਼ਰੂਰੀ ਸੀ ਉਹ ਵੀ। ਮੰਮੀ ਹੁਣੀ ਉੱਧਰ ਜਾਣ, ਆਪਾਂ ਉੱਧਰ ਜਾਵਾਂਗੇ, ਮੰਮੀ ਹੁਣੀ ਇੱਧਰ ਚੱਲ ਜਾਣਗੇ।
ਸਾਡੇ ਘਰੇ ਬਲੂੰਗੜੀਆਂ ਦੇ ਬੱਚੇ ਆ, ਬਲੂੰਗੜੇ। ਕਿੱਥੇ ਆ ਗਿਆ? ਉਹਦੇ ਗਿਆ,
ਹੋਰ ਆ।
ਉਹ ਗਿਆ ਉਹਦੇ।
ਦੂਜਾ ਆ ਦੇ ਵਿੱਚ ਬੜਿਆ। ਹੈਲੋ, ਜਹਾ ਭਰਨੀ ਬੇਬਾ ਡਿੱਗ ਜੇ ਕਿਤੇ ਤੇ ਮਰ ਜੂਗਾ।
ਆ ਦੇਖੋ ਬੈਠਾ, ਮਿਆਉ। ਬੈਠੀ ਤਾਂ ਦੇਖੋ ਆਰਾਮ ਨਾਲ, ਕਿੰਨੀਆਂ ਸੋਹਣੀਆਂ ਲੱਗਦੀਆਂ ਨਾ।
ਲੋਕ ਵੀ ਆਪਣੇ ਤੋਂ। ਹਾਂ, ਇਹ ਵਧੀਆ।
ਹਮ, ਹਮ, ਹਮ। ਮਿਆਉ।
ਗਿਆ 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 ਗਿਆ
ਗਿਆ, ਚਲ ਗਈ।
ਸਾਰੇ ਤਾਂ ਮੰਨੂ ਨੇ ਖੁਸ਼ ਹੋਣਾ ਹੀ।
ਫੜ ਨਹੀਂ ਹੋਈ। ਇਹਦੀ ਬੈਕ ਸਾਈਡ ਆ ਫਲਸ਼।
ਕੱਪੜਾ ਨਹੀਂ ਤਾਂ ਕੋਈ ਹੋਰ।
ਅਸੀਂ ਇੰਨਾ ਭੱਜੇ ਨਾ, ਅਸੀਂ ਬਹੁਤ ਭੱਜੇ ਉਹਨੂੰ। ਓ ਮਾਈ ਗॉड।
ਭਰਾਵੋ, ਜੇ ਮਾਰ ਕੇ ਸੋਨੇ ਚੜਾਉਣੀ ਪੈਣੀ। ਹਾਂ ਭਰਾਵੋ, ਇਹ ਆ ਲੈ ਜੀ, ਮੇਰੀ ਫਰੈਜੀ ਖੋਲਤੀ।
ਆਨੇ ਉੱਧਰ ਭੱਜ ਜਾਣਾ। ਆਦੇ ਥੱਲੇ ਆ।
ਮੰਨੂ ਦੇ ਤਾਂ
ਹਾਏ ਰੱਬਾ,
ਬਿੱਲੀ ਨੇ ਸਾਨੂੰ ਭਾਜੜਾ ਪਾਈਆਂ ਅੱਜ।
ਬਿਕਰਮ ਬਿੱਲੀ ਕਹਿੰਦੇ ਮੈਂ ਅੱਜ ਫੜਨੀ ਫੜਨੀ ਬਿੱਲੀ।
ਆ ਰਿਹਾ ਆ ਜਾ।
ਹਾਏ, ਫੜ ਲਈ, ਫੜ ਲਈ।
ਨਹੀਂ ਨਹੀਂ ਕੁਝ ਨਹੀਂ, ਨਹੀਂ ਨਹੀਂ ਕੁਝ ਨਹੀਂ ਨਹੀਂ ਬਾਬਾ, ਪੂਛ ਨਾ ਮਾਰ, ਉਹ ਪੂਛ ਨਾ ਮਾਰ ਬਾ, ਪੂਛ ਨਾ ਮਾਰ, ਪੂਛ ਨਾ ਮਾਰ ਮਾਮਾ ਦਾ ਫਲਾ।
ਓਏ ਪੈਂਦੀ ਦੇਖੋ, ਓਏ ਪੈਂਦੀ ਦੇਖੋ, ਓਏ।
ਬਸ ਨਹੀਂ ਕੁਝ ਕਹਿੰਦੀ, ਬਸ ਪੂਛ ਪੂਛ
ਆ ਆਪ ਡਰੀ ਜਾਂਦੇ,
ਉਹ ਨਹੀਂ ਕੁਝ ਕਹਿੰਦੀ ਭਰਾਵਾ, ਉਹ ਨਹੀਂ ਕੁਝ। ਉਹ ਅਰਜਨ ਪੂਛ ਇਹਨਾਂ ਵਾਲਾ ਅਨ।
ਆਪ ਡਰੀ ਜਾਂਦੇ, ਉਹਨੂੰ ਕਹਿੰਦਾ ਕੁਛ ਨਹੀਂ ਕਹਿੰਦੀ।
ਬਸ ਬਸ ਬਸ। ਮਾਮਾ ਦੁੱਧ ਲੈ ਗਿਆ। ਬਸ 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 ਬਸ
ਵੇਖੋ, ਆਪ ਤੁਸੀਂ ਡਰੀ ਜਾਂਦੇ ਆ। ਆਈ,
ਬਸ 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 ਬਸ
ਦੁੱਧ ਲੈ ਕੇ ਆਵਾਂ ਇਹਦੇ ਲਈ?
ਬਸ ਦੁੱਧ ਲੈ ਗਿਆ, ਬਸ ਬਸ ਦੁੱਧ ਪੀ ਲਾ।
ਅਗਲੀ ਨਾ ਆਪੇ ਹੀ ਪੀਣਾ, ਡਰਦੀ ਆ।
ਨਾ ਨਾ ਨਾ, ਪੀ ਲਾ ਪੀ ਲਾ।
ਡਰਦੀ ਆ ਉਹ।
ਇਹਨੂੰ ਕੋਈ ਨਾ ਪੀ ਲੈਣਾ, ਪਰੇ ਰੱਖ ਦੋ, ਛੱਡ ਦੋ ਨੀਚੇ, ਉਹ ਪਰੇ ਛੱਡ ਦੋ ਇਹਨੂੰ।
ਬੁੱਗੂ
ਛੱਡੀ ਨਾ ਛੱਡੀ ਆ ਲਾ ਉਹ ਲਾ ਇਹਦੇ ਲਾ ਇਹਦੇ ਮੂੰਹ।
ਬਸ ਬਸ ਓਏ ਸੁਲਾ ਸੁਲਾ ਨਾ ਰੱਖ ਦੇ ਦਾ ਵੀ
ਕਿਊਟੀ ਕਿਊਟੀ ਕਿਊਟੀ। ਸੁਲਾ ਸੁਲਾ ਰਹੀ ਹੈ ਨਾ ਵੈਸੇ ਤਾਂ।
ਦੀਨੂ ਕੋ ਲਾ ਵੀਡੀਓ।
ਬਿੱਲੀ ਆ ਸਾਡੇ ਉੱਥੇ, ਬਿੱਲੀ ਨੂੰ ਦੇਖਣ ਗਏ ਆ ਉਹਦੇ। ਉਹਦੇ ਕਿੱਥੇ ਆ?
ਇੱਧਰ ਚਲਾ ਗਿਆ।
ਇੱਧਰ ਆਦੇ, ਇੱਧਰ ਹੀ ਆ। ਮੰਨੂ ਦੇ ਹੱਥ ਤੋਂ ਰੋਟੀ ਪਵਾ ਕੇ ਆਉਣੀ ਬਾਹਰ ਡੌਗੀ ਨੂੰ। ਇਹਦੇ ਹੱਥ 'ਚ ਅਮਰੂਦ ਹੀ ਆ, ਇਹਦੇ ਹੱਥ 'ਚ ਅਮਰੂਦ ਹੀ ਆ। ਅਮਰੂਦ ਇੱਥੇ ਰੱਖ ਦੋ। ਲੈ ਚਲ ਆ ਜਾਓ, ਆ ਜਾਓ, ਆ ਜਾਓ। ਮਾਊ ਆ, ਬਾਊ ਕਿੱਥੇ ਆ? ਚਲ ਆ ਜਾਓ, ਚਲ ਆਓ। ਰੋਟੀ ਖਾਓ ਤੁਸੀਂ। ਆਪਾਂ ਇੱਥੇ ਰੱਖ ਦੇਣੀ ਆ। ਆ ਦੇਖੋ, ਆਪਾਂ ਇੱਥੇ ਰੱਖ ਦੇਣੀ ਆ, ਖਾ ਲੂਗੀ ਕਿਉਂਕਿ ਡਰ ਦੀ ਮਾਰੀ ਆਂਦੀ ਵੀ ਨਹੀਂ ਆ। ਜਿੱਦਣ
ਹਾਏ ਬੜਾ
ਰੱਬਾ, ਤਾਂ ਇਹ ਕੰਮ ਕੁੰਮ ਵੀ ਕਰ ਲਿਆ,
ਪਰ ਠੰਡ ਬਹੁਤ ਅੱਜ,
ਪਰ ਠੰਡ ਬਹੁਤ ਜ਼ਿਆਦੀ ਆ, ਠੰਡ ਬਹੁਤ ਜ਼ਿਆਦੀ, ਧੁੰਦ ਵੀ ਬਹੁਤ ਜ਼ਿਆਦੀ ਆ।
ਧੁੰਦ ਹੀ ਨੀ ਚੱਕ ਹੋਣ ਡਈ ਓ। ਅੱਗ ਵੀ ਬਾਲ ਕੇ ਸੇਕ ਲਈ, ਫੇਰ ਵੀ ਫੇਰ ਵੀ ਉਹੀ ਹਾਲ ਆ।
ਮੈਂ ਤਾਂ ਅੱਗ ਵੀ ਬਾਲ ਕੇ ਸੇਕ ਲਿਆ, ਉਹ ਦੇਖ ਸਕਦੇ ਆ ਤੁਸੀਂ, ਉਹੀ ਹਾਲ ਆ ਫਿਰ ਵੀ। ਇਹ ਤਾਂ ਨਾਟਕ ਦੇਖਣ ਲੱਗ ਗਏ ਸੀ। ਬਾਕੀ ਰੋਟੀ ਰਾਟੀ ਆਪਾਂ ਖਾ ਲਈ ਆ, ਕੰਮ ਕੁਮ ਆਪਾਂ ਕਰ ਲਿਆ ਆ, ਫ੍ਰੀ ਹੋ ਕੇ ਹੁਣ ਆਪਾਂ ਬੈਠੇ ਹੋਏ ਆ।
ਹੁਣ ਫਰੀ ਆ ਥੋੜਾ ਜਿਹਾ।
ਤੇ ਬਾਕੀ ਅੱਜ ਇੱਕ ਕੰਮ ਸੀਗਾ ਤੇ ਆਪਾਂ ਉਹ ਕੰਮ ਕਰਕੇ ਆਣਾ ਆ। ਤੇ ਜਿਹੜੇ ਸਾਡੇ ਕੱਪੜੇ ਸੀ ਹਜੇ ਉਹ ਵੀ ਐਕਸਚੇਂਜ ਨਹੀਂ ਹੋਏ ਹੈਗੇ, ਉਹ ਵੀ ਕਰਨੇ ਆ। ਤੇ ਕਿਉਂਕਿ ਉਦੋਂ ਦਾ ਸਾਡਾ ਟਾਈਮ ਨਹੀਂ ਲੱਗਾ, ਉਦੋਂ ਦੇ ਬਿਜ਼ੀ ਸੀਗੇ ਥੋੜ੍ਹਾ ਜਿਹਾ ਤੇ ਜਾ ਹੀ ਨਹੀਂ ਹੋਇਆ ਸੀਗਾ।
ਮੋਜਾ ਹੀ ਨਹੀਂ ਹੋਇਆ।
ਹੁਣ ਆਪਾਂ ਕੱਪੜੇ ਵੀ ਐਕਸਚੇਂਜ ਕਰਕੇ ਆਉਣੇ ਆ ਤੇ ਕੁਛ ਲੈ ਕੇ ਆਉਣੇ ਕੱਪੜੇ ਤੇ ਕੁਛ ਜਿਹੜੇ ਹੈਗੇ ਆ ਦੇ ਕੇ ਆਉਣੇ ਆ।
ਕੁਛ ਲੈ ਕੇ ਆਉਣੇ ਆ ਕੁਛ।
ਤੇ ਹੂੰ ਹੁਣ ਮੈਂ ਟੌਪ ਨਹੀਂ ਲੈਣਾ, ਹੁਣ ਮੈਂ ਮਤਲਬ ਬਲੇਜ਼ਰ ਵਗੈਰਾ ਲੈ ਲੂੰਗੀ ਨਾ ਪਾਉਣ ਲਈ।
ਉਹਨਾਂ ਦੀ ਬਦਲੇ ਲੈ ਕੇ ਹੋਰ ਆਉਣੇ ਹਨਾ। ਆਹੋ, ਵਿਆਹ ਦੀ ਜਿਹੜਾ ਵਧੀਆ ਲੱਗੂਗਾ ਉਹ ਲੈ ਲਈ।
ਤੇ ਹੂੰ ਵਿਆਹ ਤੇ ਜਿਹੜਾ ਵਧੀਆ ਲੱਗੂਗਾ ਉਹ ਆਪਾਂ ਪਾਉਣ ਲਈ ਲੈ ਲੈਣਾ। ਤੇ
ਮਨਵੀਰ ਨਾ
ਮਨਵੀਰ ਸਾਡਾ ਦੇਖ ਸਕਦੇ ਆ ਤੁਸੀਂ, ਆ ਦੇਖ ਲਓ ਖਰੋਟਾਂ ਦੀ ਲੰਪ ਲਾਉਂਦੇ ਆ।
ਇਹ ਖਰੋਟਾਂ ਦੀ ਲੰਬ ਪਾਈ ਜਾਂਦਾ ਠੰਡ ਮੇ।
ਮੈਨੂੰ ਹੈਲੋ ਕਰ ਦੋ,
ਤੈਨੂੰ ਕਰਦੇ ਏਦਾਂ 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 ਕਰਦੇ ਮਾਊ ਮਾਊ ਵੀ ਤੇ ਮਾਊ ਕਿੱਦਾਂ ਕਰਦੇ?
ਦਿਖਾ ਦੇ ਸਾਰਿਆਂ ਨੂੰ, ਦਿਖਾ ਦੋ ਸਾਰਿਆਂ ਨੂੰ। ਮਾਊ ਕਿੱਦਾਂ ਕਰਦੇ? ਮਾਊ ਆ ਜਾ, ਮਾਊ ਦੇਖਣ ਚੱਲੀ, ਆ ਜਾ ਮਾਊ, ਮਾਊ ਦਿਖਾ ਦੇ ਸਾਰਿਆਂ ਨੂੰ, ਸਾਰਿਆਂ ਨੂੰ ਮਾਊ ਦਿਖਾਓ। ਕਿੱਥੇ ਆ ਮਾਊ? ਉਹ ਉਹਦੇ ਮਾਊ, ਉਹਦੇ ਮਾਊ, ਮਾਊ ਹੈ ਨਾ। ਆ ਦੇਖੋ ਉਹਨੇ ਖਲਾਰਾ ਪਾਇਆ ਮਨ ਬਿੱਲੀ ਨੇ, ਅਸੀਂ ਵੀ ਨੀ ਕੁਛ ਕਹਿਣ ਦਾ। ਉਹਦੇ ਮੈਂ ਸਾਰਾ ਖਲਾਰਾ ਸੰਭਾਲ ਕੇ ਹਟੀ ਸੀ, ਉਹਨੇ ਚੁੰਨੀ ਦੇ ਲੋ ਕਿੱਥੇ ਸੁੱਟਤੀ ਆ, ਸਾਰਾ ਕੁਛ ਉਹਨੇ ਕਿੱਥੇ ਸੁੱਟਦਾ। ਮੈਂ ਕਿਹਾ ਚੱਲ ਇੱਥੇ ਨਿੱਘ ਜਿਹੇ ਚ ਬੈਠ ਜੂਗੀ। ਉਹ ਚੱਲ ਗਈ ਅੰਦਰ, ਉਹ ਦੇਖੋ ਉਹ ਯਾਰ ਜਾਂਦੀ ਕਿੱਧਰ ਗਈ ਮਨੂ, ਕਿੱਧਰ ਗਈ? ਇੱਥੋਂ ਖਲਾਰਾ ਸੰਭਾਲਣਾ ਹੀ ਪੈਣਾ ਮੈਨੂੰ ਫੇਰ। ਜੇ ਹੁਣ ਇਹਨੇ ਖਲਾਰਾ ਪਾਤਾ, ਹੁਣ ਇਹਨੂੰ ਮੈਂ ਕੁੱਟਣਾ ਆ ਬਹੁਤ ਜ਼ਿਆਦਾ। ਮਨੂ ਹੁਣ ਇਹਨੂੰ ਆਪਾਂ ਕੁੱਟ ਦੇਣਾ, ਠੀਕ ਆ? ਹੈ ਓਏ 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 ਓਏ। ਧੁੰਦ ਤੁਸੀਂ ਦੇਖ ਸਕਦੇ ਆ, ਉਹ ਦੇਖ ਲਓ ਧੁੰਦ, ਉੱਧਰ ਵੀ ਦੇਖ ਲਓ, ਉਹ ਦੇਖੋ ਧੁੰਦ ਕਿੰਨੀ ਜ਼ਿਆਦੀ ਆ। ਧੁੰਦ ਹਟਦੀ ਨਹੀਂ ਪਈ ਹੈਗੀ ਸਵੇਰ ਦੀ। ਤੇ ਮਾੜਾ ਜਿਹਾ ਇੱਥੋਂ ਕੂੜਾ ਜਿਹਾ ਵਗੈਰਾ ਹੈਗਾ, ਇੱਥੋਂ ਕੁ ਚੱਕ ਦਿੰਨੇ ਆ, ਕਿਉਂਕਿ ਮਨਵੀਰ ਸਾਡੇ ਨੇ ਕੱਲੀਆਂ ਸੌਕਸਾਂ ਪਾਈਆਂ ਆ ਤੇ ਬੂਟ ਵਗੈਰਾ ਲਾ ਕੇ ਸੁੱਟ ਦਿੰਦਾ ਆ।
ਗੂਠੀ ਕਿੱਥੇ ਗਈ? ਕਿੱਥੇ ਉਹ ਮੰਨੂ ਨੇ ਗੂਠੇ ਦਿੱਤੇ।
ਤੇ ਇਹਨੇ ਤਾਂ ਨੰਗੇ ਪੈਰ ਘੁੰਮ ਘੁੰਮ ਕੇ ਨਾ ਇਹਨੇ ਸੌਕਸਾਂ ਵੀ ਆਪਣੀਆਂ ਪਾੜ ਲਈਆਂ।
ਇਹ ਮੰਨੂ ਨੇ ਗੂਠੇ ਦਿਖਾਏ ਆ।
ਤੇ
ਮੈਨੂੰ ਗੂਠਾ ਦਿਖਾ।
ਕੰਮ ਜਿਹਾ ਹੈਗਾ ਥੋੜਾ ਜਿਹਾ ਕਰ ਲਈਏ, ਬਾਕੀ ਤਾਂ ਆਪਾਂ ਫ੍ਰੀ ਆ, ਆਪਾਂ ਨੂੰ ਕੋਈ ਕੰਮ ਨਹੀਂ ਹੈਗਾ ਹੁਣ।
ਮੈਨੂੰ ਖਜੂਰ ਦਈ
ਸਵੇਰ ਦੇ ਅਸੀਂ ਬੋਰ ਹੋਈ ਜਾਂਦੇ ਪਏ ਆ ਕੰਮ ਕਰਕੇ।
ਦੇ ਦੋ।
ਤੇ
ਆ ਚੀਕਾਂ ਚੀਕਾਂ।
ਇਹ ਕੀ ਹੁੰਦਾ? ਚੀਕ ਮਾਰ ਦੇ ਉੱਚੀ ਤਾਂ ਨਹੀਂ, ਸ਼ਰਾਰਤੀ ਬੱਚਾ ਹੈ।
ਹੂੰ ਠੰਡ
ਹੋਏ ਉਹ ਦੇਖ ਲੋ ਪੱਖਾ ਚਲਾਤਾ। ਪੱਖਾ ਪੱਖਾ ਨਹੀਂ ਚਲਾਉਣਾ, ਪੱਖਾ ਨਹੀਂ ਚਲਾਉਣਾ, ਪੱਖਾ ਨਹੀਂ ਚਲਾਉਣਾ। ਚੱਲ ਸਾਰਿਆਂ ਨੂੰ ਬਾਈ ਕਰ ਦੇ। ਗੰਦਾ ਗੰਦਾ ਬੱਚਾ। ਤੂੰ ਕਿ ਹੈਲੋ, ਤੂੰ ਕਿ ਸਤਿ ਸ਼੍ਰੀ ਅਕਾਲ। ਨਹੀਂ, ਤੂੰ ਕਿ ਸਤਿ ਸ਼੍ਰੀ ਅਕਾਲ, ਤੂੰ ਕਿ ਹਾਂਜੀ। ਦਲਿੱਦਰ ਜਿੱਦੀ ਜਿੱਦੀ।
ਹੈ।
ਆ ਤੇਰੀ ਬਾਲ ਕਿੱਥੇ ਮੰਨੂ? ਮੈਨੂੰ ਬਾਲ ਕਿੱਥੇ ਆ? ਇਹਨੇ ਬਾਲ ਲੈ ਕੇ ਆਣੀ ਆ ਹੁਣ, ਦੇਖਿਓ ਬਾਲ ਲਿਆਊਗਾ। ਹੋ ਗਿਆ ਬਾਲ ਲੈਣ,
ਹੂੰ
ਦੇਖਿਓ ਬਾਲ ਲੈ ਕੇ ਆਂਦਾ। ਮਨ ਸਾਈਡ ਤੇ ਹੋ ਗਿਆ ਬੇਬੀ।
ਸੁੜਤੀ। ਲੋ ਜੀ, ਆਪਾਂ ਤਾਂ ਚੱਲੇ ਆਂ ਬਾਹਰ ਨੂੰ ਘੁੰਮਣ, ਕਿਉਂਕਿ ਅੰਦਰ ਤਾਂ ਬੋਰ ਹੋ ਗਏ ਅਸੀਂ।
ਗੋਮ ਨਹੀਂ ਕਰਨੀ ਪੈਂਦੀ ਗੋਮ ਨਹੀਂ।
ਤੇ ਅਸੀਂ ਕਿਹਾ ਵੀ ਆਪਾਂ ਥੋੜਾ ਕੁ ਟਾਈਮ ਬਾਹਰ ਗੇੜੀ ਗੂੜੀ ਕੱਢ ਆਉਂਦੇ ਆ। ਇੱਥੇ ਕੁ ਤੱਕ ਬਸ ਘੁੰਮ ਕੇ ਆਉਣਾ। ਅਰੇ ਮੈਨੂੰ ਦਾਦੀ ਦਾ ਹੈਂਡ ਫੜੋ।
ਆ ਜਾਓ।
ਆਪਾਂ ਚੱਲੇ ਆ ਇੱਧਰ ਨੂੰ ਗੇੜਾ ਲਾਉਣ ਤੇ ਠੰਡ ਬਹੁਤ ਜ਼ਿਆਦਾ ਹੋਈ ਪਈ ਆ।
ਠੰਡ ਬਹੁਤ ਹੈ।
ਤੇ ਤੁਸੀਂ ਦੇਖ ਸਕਦੇ ਆ ਬਾਹਰ ਕਿੰਨੀ ਜ਼ਿਆਦਾ ਧੁੰਦ ਆ। ਦੇਖੋ, ਇੱਧਰਲੀ ਸਾਈਡ ਪਤਾ ਲੱਗਦਾ ਆ, ਮਤਲਬ ਉਹ ਦੇਖੋ ਧੁੰਦ, ਉਹ ਦੇਖੋ ਰੋਡ ਤੱਕ ਧੁੰਦ ਆ, ਰੋਡ ਤੱਕ ਧੁੰਦ ਆ।
ਇੱਧਰ ਦੀ ਹੋ। ਹੈਂ?
ਹੁਣ ਅਸੀਂ ਚੱਲੇ ਆ ਇੱਧਰ ਕਿ ਜਿਹੜੀ ਗੇੜੀ ਲਾਉਣ, ਬਸ ਇੱਧਰ ਬਸ ਸਾਈਡ ਤੇ, ਕਿਉਂਕਿ ਇੱਧਰ ਸਾਨੂੰ ਵਧੀਆ ਲੱਗਦਾ।
ਹਾਂ।
ਅਸੀਂ ਪਹਿਲਾਂ ਬਹੁਤ ਆਉਂਦੇ ਹੁੰਦੇ ਸੀਗੇ, ਮਤਲਬ ਜਦੋਂ ਅਸੀਂ ਗਰਮੀਆਂ ਹੋਣੀਆਂ ਨਾ, ਅਸੀਂ ਇੱਧਰ ਨਹਾਉਣ ਆਉਂਦੇ ਹੁੰਦੇ ਸੀ, ਹਨਾ ਮੰਮਾ?
ਹਾਂ।
ਮੈਂ ਕਿਹਾ ਜਦੋਂ ਗਰਮੀਆਂ ਹੁੰਦੀਆਂ ਸੀ, ਆਪਾਂ ਕਿੰਨਾ ਨਹਾਉਣ ਆਉਂਦੇ ਹੁੰਦੇ ਸੀ ਨਾ ਇੱਧਰ। ਇੱਥੇ ਆਪਾਂ ਸਾਰੇ ਜਣਿਆਂ ਨੇ ਆ ਜਾਣਾ, ਇੱਥੇ ਬਹੁਤ ਨਹਾਤੇ ਆਪਾਂ, ਅਮਨ ਦੀਦੀ ਹੁਣੀ ਸਾਰੇ ਜਾਣੇ ਹੀ। ਮਤਲਬ ਸਾਨੂੰ ਇੱਕ ਵਾਰੀ ਗਾਲਾਂ ਵੀ ਪੈ ਗਈਆਂ ਸੀ, ਸਾਨੂੰ ਇੱਕ ਵਾਰੀ ਗਾਲਾਂ ਪੈ ਗਈਆਂ, ਅਸੀਂ ਤਾਂ ਲੁੱਕ ਗਏ, ਅਮਨ ਦੀਦੀ ਅੱਗੇ ਹੋ ਗਏ।
ਹਾਂ।
ਕਹਿੰਦੇ ਕਹਿੰਦੇ ਅਮਨ, ਮੈਂ ਤਾਂ ਇੱਧਰਲੀ ਸਾਈਡ ਜਾ ਕੇ ਨਾ, ਸਾਡੇ ਇੱਧਰਲੀ ਸਾਈਡ ਆ ਨਾ, ਮੈਂ ਇੱਧਰ ਜਾ ਕੇ ਲੁੱਕ ਗਈ। ਮੈਂ ਨੀ, ਉਦੋਂ ਮੈਂ ਅਨਮੈਰਿਡ ਸੀਗੀ ਤੇ ਉਦੋਂ ਮੈਂ ਇੱਧਰਲੀ ਸਾਈਡ ਆਣ ਕੇ ਰੁਕ ਗਈ, ਲੁੱਕ ਗਈ ਤੇ ਅਮਨ ਦੀਦੀ ਹੁਣੀ ਵਿਚਾਰੀ ਅੱਗੇ ਹੋ ਗਏ। ਹੈ ਮੰਮਾ, ਅਮਨ ਦੀਦੀ ਨੂੰ ਗਾਲਾਂ ਪਈਆਂ ਤਾਂ ਤੁਸੀਂ ਕਹਿੰਦੇ ਜਵਾਨ ਕੁੜੀਆਂ ਆ, ਏਦਾਂ ਨਹੀਂ ਚੰਗਾ ਲੱਗਦਾ ਨਹਾਉਂਦੇ।
ਆਹੋ। ਆਹੋ।
ਉਹ ਅਸੀਂ ਹੁਣ ਚਲੇ ਆ ਤੇ ਨਹਾਤੇ ਆ, ਸਾਨੂੰ ਹੁਣ ਵਧੀਆ ਲੱਗਦਾ ਸੀ ਆ। ਹੁਣ ਇੱਧਰਲੇ ਹਿਸਾਬ ਕਿਤਾਬ ਦਾ ਮੈਨੂੰ ਪਤਾ ਨਹੀਂ ਸੀਗਾ। ਤੇ ਮਤਲਬ ਇੰਨਾ ਕੁ ਜ਼ਿਆਦਾ ਵਧੀਆ ਲੱਗਦਾ ਨਾ ਨਹਾਉਣ ਦੇ, ਮਤਲਬ ਏਦਾਂ ਚਲਿਆਂ ਦੇ ਵਿੱਚ ਵਧੀਆ ਲੱਗਦਾ ਆ।
ਕੁੰਡਾ ਹੀ ਲਾਇਆ।
ਹੂੰ ਹੁਣ ਇੱਧਰ ਦੇਖ ਲਓ, ਹਰਿਆਲੀ ਹਰਿਆਲੀ ਆ। ਅਸੀਂ ਬੈਕ ਸਾਈਡ ਆਏ ਆ ਘੁੰਮਣ ਲਈ।
ਹਾਂ।
ਓਏ ਆ ਦੇਖੋ ਮੇਰੇ ਕੀ ਲੱਗ ਗਿਆ, ਲੂੰਦੜੇ।
ਲੂੰਦੜੇ। ਲੂ ਲੂੰਦੜੇ।
ਹਾਂ, ਲੂੰਦੜੇ। ਤੇ ਅਸੀਂ ਹੁਣ ਇੱਧਰ ਨੂੰ ਘੁੰਮਣ ਆਏ ਆ। ਦੇਖੋ, ਵਾਓ, ਤੁਹਾਨੂੰ ਦਿਖਾਉਂਦੇ ਆ ਬੈਕ ਕੈਮਰਾ ਕਰ। ਦੇਖੋ ਧੁੰਦ, ਇੱਧਰ ਵੀ ਧੁੰਦ ਦੇਖ ਸਕਦੇ ਆ ਤੁਸੀਂ, ਦੇਖ ਲਓ।
ਧੁੰਦ ਪਈ ਆ ਧੁੰਦ।
ਮੰਨੂ ਵੀ ਆ ਗਿਆ, ਦੇਖ ਲਓ, ਤੇ ਮੰਮਾ ਵੀ ਆ ਗਏ ਆ।
ਇੱਥੇ ਅੱਗੇ ਨਿਆਣੇ ਹੁੰਦੇ ਵੀ ਹੈ ਨਹੀਂ ਹੁਣ।
ਆਪਾਂ ਤਿੰਨੇ ਜਣੇ ਆਏ ਘੁੰਮਣ, ਕਿਉਂਕਿ ਵਿਕਰਮ ਹੈ ਨਹੀਂ ਸੀਗੇ ਘਰੇ।
ਚੱਲੀਏ ਬਸ।
ਤੇ ਵਿਕਰਮ ਹੈ ਨਹੀਂ ਸੀਗੇ ਘਰ, ਤੇ ਉਹਨਾਂ ਦਾ ਕਰਕੇ ਫਿਰ ਅਸੀਂ ਕਿਹਾ ਵੀ ਅਸੀਂ ਬੋਰ ਹੋਈ ਜਾਂਦੇ ਪਏ ਆ, ਤਾਂ ਬੋਰ ਹੋਈ ਜਾਂਦੇ ਆ ਅਸੀਂ।
ਚੱਲੀਏ। ਨਹੀਂ ਹੋ।
ਅਸੀਂ ਇੱਕ ਵਾਰੀ ਨਾ ਉੱਥੇ ਆਏ ਸੀ ਮਨਵੀਰ ਨੂੰ ਨਵਾਉਣ, ਗਰਮੀਆਂ ਬਹੁਤ ਸੀਗੀਆਂ ਤੇ ਸਾਡੀ ਮੋਟਰ ਖਰਾਬ ਹੋ ਗਈ, ਤੇ ਮੋਟਰ ਖਰਾਬ ਹੋ ਗਈ।
ਆ ਜਾ।
ਇੱਥੇ ਸਾਗ ਵੀ ਬਹੁਤ ਆ, ਜਿੰਨੇ ਸਾਗ ਜਾਣਾ ਹੋਇਆ ਇੱਧਰ ਭੋਗਪੁਰ ਆ ਸਕਦਾ ਹੈ।
ਆਹ ਸਾਗ ਬਾਬਾ ਲੈ ਕੇ ਜਾਂਦੇ ਹਨਾ। ਆਹੋ, ਏਡੀ।
ਬਸ ਇੰਨਾ ਕੁ ਅਸੀਂ ਘੁੰਮਣਾ ਹੁੰਦਾ।
ਇੱਥੇ ਨਿਆਣੇ ਬੜੇ ਸੋਹਣੇ ਰਹਿੰਦੇ ਸੀ, ਉਹ ਵੀ ਚਲੇ
ਹੂੰ ਇੱਥੇ ਕਿ ਭਈਆਂ ਦੇ ਨਿਆਣੇ ਰਹਿੰਦੇ ਸੀਗੇ ਤੇ ਉਹ ਵੀ ਚਲ ਗਏ ਆ।
ਉਹ ਚਲੇ ਗਏ।
ਤੇ ਵਧੀਆ, ਬਸ ਇੰਨਾ ਕੁ ਘੁੰਮਣਾ ਹੁੰਦਾ ਆ, ਬਸ ਗੇੜਾ ਗੂੜਾ ਜਿਹਾ ਕੱਢਣਾ ਹੁੰਦਾ ਬਸ, ਕਿ ਅੰਦਰ ਬੋਰ ਨਾ ਹੁੰਦੇ ਜਾਈਏ, ਮਤਲਬ ਬੋਰ ਨਾ ਰਹੀਏ ਅਸੀਂ।
ਹਾਂ।
ਉਧਰ ਗੇਟ ਖੋਲ ਕੇ ਭਾਵੇਂ ਬੈੱਡ ਚੱਕ ਕੇ ਲੈ ਜੇ।
ਕਿੱਦਾਂ? ਹਾਂ, ਇਹ ਤਾਂ ਕੁੰਡਾ ਲਾ ਕੇ ਆਏ ਆ। ਮੰਮਾ ਕਹਿੰਦੇ ਉਧਰੋਂ ਭਾਵੇਂ ਗੇਟ ਚੱਕ ਕੇ ਕੋਈ ਉਹ ਲੈ ਜਾਵੇ।
ਮੋਟਰਸਾਈਕਲ ਹੀ ਸਾਡਾ।
ਸਾਡੀ ਬਾਈਕ ਵੀ ਆ, ਸਾਡਾ ਸਾਰਾ ਸਮਾਨ ਆ। ਮੰਨੂ ਦੇ ਲੋ ਡੌਨ ਸਾਹਿਬ, ਮੰਨੂ ਬਾਈ ਕਰ ਦੋ ਸਾਰਿਆਂ ਨੂੰ ਇੱਧਰ ਫੋਨ ਤੇ
ਉਹਦਾ ਹੱਥ ਹੀ ਨਹੀਂ ਵਿਹਲਾ, ਕਰੋੜ ਹੱਥ 'ਚ।
ਬਾਈ ਕਰ ਦੋ। ਬਾਈ ਕਿੱਥੋਂ ਕਰਨੀ ਇਹਨੇ? ਤੇ
ਕਾਂ ਗੱਡੀ ਗੱਡੀ
ਕਿਹੜੀ ਗੱਡੀ? ਗੱਡੀ ਤੇਰੀ ਕਿਹੜੀ ਆ? ਹੈ
ਹਰਿਆਈ ਹਰਿਆਈ ਹੋ ਗਈ ਆ ਹੁਣ ਤਾਂ, ਧੁੰਦ ਬਹੁਤ ਪਈ ਆ, ਨਹੀਂ ਤਾਂ ਪਤਾ ਨਹੀਂ ਲੱਗਦਾ ਦੂਰ ਤੇ।
ਹਾਂ, ਹੁਣ ਨਹੀਂ ਤਾਂ ਜੇ ਸਾਫ਼ ਹੁੰਦਾ ਨਾ, ਫਿਰ ਧੁੱਪ ਧੱਪ ਹੁੰਦੀ, ਫੇਰ ਆਪਾਂ ਆਣਾ ਸੀ, ਫਿਰ ਆਪਾਂ ਅੱਗੇ ਤੱਕ ਘੁੰਮ ਕੇ ਆਣਾ ਸੀ ਕੁੰਡੇ ਜਿੰਦੇ ਲਾ ਕੇ।
ਹਾਂ, ਉਹੀ ਹੈ ਨਾ,
ਤੇ ਹੁਣ ਧੁੰਦ ਦਾ ਕਰਕੇ ਮੈਂ ਮੰਮਾ ਨੂੰ ਕਿਹਾ, ਮੈਂ ਕਿਹਾ ਮੰਮਾ ਮੈਨੂੰ ਇੱਧਰ ਨੂੰ ਘੁਮਾ ਲਿਆਓ। ਮੰਮਾ ਕਹਿੰਦੇ ਚੱਲ ਫਿਰ।
ਧੁੰਦ ਹੀ ਬੜੀ ਪਈ ਹੈ।
ਧੁੰਦ ਬਹੁਤ ਪਈ ਹੋਈ ਆ। ਤੇ ਹੁਣ ਆਪਾਂ ਘਰ ਨੂੰ ਵਾਪਸੀ ਆਉਂਦੇ ਪਏ ਆ। ਮੈਨੂੰ ਲੱਗਾ ਵਿਕਰਮ ਆ ਗਿਆ। ਠੰਡ ਬਹੁਤ ਜ਼ਿਆਦਾ ਲੱਗਦੀ ਪਈ ਮੰਮਾ, ਸਾਰੇ ਦੇਖਦੇ ਜਾਂਦੇ।
ਆਹੋ।
ਉੱਥੇ ਕਿ ਖੜਾਕਾ ਹੋਇਆ, ਮੰਮਾ ਕਹਿੰਦੇ ਪਤਾ ਨਹੀਂ ਕੀ ਹੋ ਗਿਆ। ਟਰਾਲੀ ਆ ਮੰਮਾ, ਉਦਾਂ ਹੀ ਆ, ਉਦਾਂ ਹੀ ਆ ਸ਼ਾਇਦ, ਉਦਾਂ ਹੀ ਆ।
ਹੈਂ? ਹਾਂ ਹਾਂ, ਗੰਨੇ।
ਚਲੀਏ ਅੰਦਰ। ਆ ਇੱਧਰ ਗੰਨੇ ਆ, ਦੇਖ ਲਓ ਕਿੰਨੇ ਜ਼ਿਆਦੇ ਗੰਨੇ ਆ, ਕਿਉਂਕਿ ਮੇਰੇ ਗੰਨੇ ਫੇਵਰੇਟ ਆ। ਗੰਨੇ ਦਾ ਰਸ ਵੀ ਮੇਰਾ ਫੇਵਰੇਟ ਆ, ਰਸ ਵੀ ਮੇਰਾ ਫੇਵਰੇਟ ਆ। ਤੇ ਹੁਣ ਇੱਧਰ ਆ ਟਰਾਲੀਆਂ ਜਾਂਦੀਆਂ ਪਈਆਂ ਇੱਥੋਂ। ਮੰਮਾ ਆ ਜਾਓ। ਹੁਣ ਆਪਾਂ ਚੱਲੇ ਆ ਘਰੇ। ਤੇ ਇੱਥੇ ਸਾਡੇ ਮਾਣੋ ਬਿੱਲੀ ਜਿਹੜੀ ਨਿੰਨੀ ਜੀ ਆ ਨਾ, ਉਹ ਬਹੁਤ ਸੋਹਣੀ ਆ। ਬਿੱਲੀਆਂ ਅੱਖਾਂ ਵਿਕਰਮ ਵਰਗੀਆਂ,
ਕੋਠੇ ਜਾ ਕੇ, ਕੋਠੇ ਤੇ,
ਵਿਕਰਮ ਵਰਗੀਆਂ ਬਿੱਲੀਆਂ ਅੱਖਾਂ।
ਕੋਠੇ ਤੇ ਘੁੰਮ ਲਓ।
ਅੱਜੋ ਹੁਣ ਆਪਾਂ ਚੱਲੇ ਆਂ ਕੋਠੇ ਤੇ, ਕਿਉਂਕਿ ਅੱਜ ਨਾ ਮਨ ਜਿਹਾ ਨਹੀਂ ਲੱਗਦਾ ਘਰੇ। ਅਸੀਂ ਨਾ ਬੋਰ ਹੋਈ ਜਾਂਦੇ ਆ। ਅਸੀਂ ਟੀਵੀ ਵੀ ਦੇਖਦੇ ਪਏ ਆ ਤਾਂ ਵੀ ਬੋਰ ਹੋਈ ਜਾਂਦੇ ਹਨਾ ਅੰਮਾ?
ਮੈਂ ਤਾਂ ਨਹੀਂ ਹੁੰਦੀ, ਮੈਂ ਤਾਂ ਦੇਖਿਆ ਕਿੰਨੀ ਚਿਰੀ ਬਾਅਦ।
ਮੈਂ ਹੋਈ ਜਾਂਦੀ, ਹਾਏ ਮੈਂ ਬੋਰ ਹੋਈ ਜਾਂਦੀ ਪਈ ਆ।
ਕੋਲੇ ਖਾ ਲਾ
ਨਾ ਲੜਾ ਕੀ ਖਾਣਾ?
ਜਿਹੜੇ ਖਾਂਦੀ ਸੀ।
ਨਹੀਂ ਨਹੀਂ,
ਕੋਲਾ, ਕੋਕਾ ਕੋਲਾ,
ਹੁਣ ਆਪਾਂ ਆ ਗਏ ਆ ਕੋਠੇ ਤੇ। ਹਾਏ ਆਹ ਦੇਖੋ ਰੋਡ ਸਾਡਾ। ਹਾਏ
ਕੋਕਾ ਕੋਲਾ।
ਇੱਧਰੋਂ ਸਾਫ਼ ਪਤਾ ਲੱਗਦਾ, ਉਹ ਦੇਖੋ ਸਾਫ਼ ਪਤਾ ਲੱਗਦਾ ਇੱਥੋਂ ਏਦਾਂ। ਦੇਖੋ ਪਹਾੜੀ ਕਾਂ,
ਕੁੱਕੜ ਆ ਕਮਾਦ, ਕਮਾਦੀ ਕੁੱਕੜ।
ਕਮਾਦੀ ਕੁੱਕੜ।
ਇਹ ਕਮਾਦਾਂ ਚ ਰਹਿੰਦੇ।
ਅੱਛਾ, ਕਮਾਦਾ 'ਚ ਰਹਿੰਦੇ ਕੁੱਕੜ। ਵਿਕਰਮ ਹੁਣੀ ਆਂਦੇ ਪਏ ਆ, ਮੈਂ ਉਹਨਾਂ ਲਈ ਲੱਗੀ ਆ ਰੋਟੀ ਬਣਾਉਣ। ਤੇ ਉਹਨਾਂ ਨੂੰ ਭੁੱਖ ਬਹੁਤ ਜ਼ਿਆਦਾ ਕਹਿੰਦੇ ਲੱਗੀ ਹੋਈ ਆ ਮੈਨੂੰ, ਤੇ ਰੋਟੀ ਬਣਾ ਕੇ ਰੱਖ ਦੇਣੀ ਆ। ਜਦੋਂ ਆ ਗਏ, ਰਾਈਸ ਵੀ ਪਏ ਆ, ਜਦੋਂ ਆ ਗਏ ਫਿਰ ਖਾ ਲੈਣਗੇ, ਗਰਮ ਕਰਕੇ ਦੇ ਦਾਂਗੀ। ਤੇ ਹੁਣ ਉਹਨਾਂ ਨੂੰ ਰੋਟੀ ਪਾਣੀ ਬਣਾ ਦੇਵਾਂ।
ਅੱਜ।
ਅੱਜ ਸਾਡੀ ਮੰਮੀ ਹੈ ਨਹੀਂ ਉਹ ਘਰੇ, ਦਿਲ ਨਹੀਂ ਲੱਗਦਾ ਪਿਆ।
ਦਿਲ ਨਹੀਂ ਲੱਗਦਾ।
ਦੂਜੀ ਗੱਲ ਇੱਕ ਉੱਧਰ ਵੀ ਚਲੋ ਜਾਣਾ ਬਹੁਤ ਜ਼ਰੂਰੀ ਆ, ਜ਼ਰੂਰੀ ਸੀ ਮੰਮੀ ਦਾ। ਮੈਂ ਤਾਈ ਜੀ ਨੂੰ ਛੱਡਿਆ ਸੀ ਉੱਧਰ ਸਵੇਰੇ, ਤੇ ਮੰਮੀ ਬਿਨਾਂ ਸਾਡਾ ਦਿਲ ਜਿਹਾ ਨਹੀਂ ਲੱਗਦਾ। ਹੁਣ ਸਾਨੂੰ ਇਹ ਆ ਵੀ ਭੱਜੀਏ ਅਸੀਂ ਵੀ ਕਿਤੇ ਉੱਧਰ ਨੂੰ ਚੱਲ ਜਾਈਏ ਜਾਵੇ। ਤੇ ਬਾਕੀ ਬਾਲ ਕਟਾਉਣ ਵੀ ਜਾਣਾ ਸੀ, ਮੈਂ ਮੈਂ ਗਿਆ ਨਹੀਂ। ਮੈਂ ਕਿਹਾ ਪ੍ਰੀਤੀ ਇਕੱਲੀ ਰਹਿ ਜਾਣੀ ਘਰੇ, ਇਹਦਾ ਨਹੀਂ ਦਿਲ ਲੱਗਣਾ ਘਰੇ।
ਤੁਸੀਂ ਜਾ ਆਉਣਾ ਕੋਈ ਨਾ।
ਮੈਂ ਕਿਹਾ ਤੂੰ ਇਕੱਲੀ ਨਹੀਂ ਰਹਿ ਜਾਣਾ, ਮੈਨੂੰ ਘੰਟਾ ਡੇਢ ਘੰਟਾ ਲੱਗ ਜਾਣਾ।
ਤਿੰਨੇ ਖਾਣੇ
ਜਾਂ ਦੇ ਦੇ ਇਹਨੂੰ।
ਤੇ ਲੈ ਕੇ ਲੈ ਦਾਂ। ਇਹਨੂੰ ਤੇ ਕੇਲਿਆਂ ਦਾ ਸ਼ੌਕੀਨ ਆ। ਲੈ ਲੈ ਲੈ, ਜਰਾਬਾਂ ਸਾਰੀਆਂ ਗਿੱਲੀਆਂ ਕਰ
ਲੈ ਲਓ ਜੀ।
ਗਿਆ ਵੀ ਮੋੜ ਕੱਟ ਕੁੱਟ ਕੇ ਗਿਆ। ਮੋੜ ਮਾੜ ਕੱਟ ਕੇ ਜਾਂਦਾ ਅਗਲਾ। ਅਗਲਾ ਕਹਿੰਦਾ ਮੇਰੀ ਡਰਾਈਵਰੀ ਦੇਖ ਲਓ, ਵੀ ਡਰਾਈਵਰੀ ਚੈੱਕ ਕਰ ਲਓ। ਹਲੋ ਮਨੂ, ਚਲੋ ਭੱਜਿਓ ਪਾਪਾ ਕੋ। ਹੋਰ ਵੀ
ਹੋਰ ਵਧੀਆ ਜੇ ਵਿਆਹ ਦੀ ਅਸੀਂ ਸ਼ੋਪਿੰਗ ਕਰਨੀ ਆ, ਸਾਡੇ ਵਿਆਹ ਆ ਘਰੇ, ਤੇ ਵਿਆਹ ਦੀ ਸ਼ੋਪਿੰਗ ਵੀ ਨਹੀਂ ਕੀਤੀ। ਕੱਪੜੇ ਲੀੜੇ ਸਾਰੇ ਹਜੇ ਲੈਣੇ ਆ। ਪ੍ਰੀਤੀ ਦੇ ਅੱਜ ਅੱਜ ਜਾਣਾ ਸੀ ਤਾਂ ਕੱਪੜੇ ਲੈਣਾ ਸੀ। ਆਹ ਤੇ ਮੰਨੂ ਕਿੱਦਾਂ ਭੱਜ ਕੇ ਆਉਂਦਾ।
ਆਹੋ, ਡੌਨ ਸਾਹਿਬ।
ਆਹ ਕੌਣ ਆ ਓਏ? ਸਗੋਂ ਮੈਂ ਬਾਲ ਕਟਾਉਣ ਜਾਣਾ ਸੀ ਕੱਲ੍ਹ, ਇੱਕ ਭੈਣ ਦਾ ਮੈਸੇਜ ਆਇਆ ਸੀ, ਕਹਿੰਦੇ ਵੀ ਵਾਲ ਵੀਰੇ ਤੂੰ ਵਾਲ ਕਟਾ ਲੈ, ਇੱਕ ਸੋਹਣੀ ਜਿਹੀ ਕਟਿੰਗ ਕਰਾ ਲਾ। ਭੈਣ ਮੈਂ ਜਾਣਾ ਸੀ ਅੱਜ ਵਾਲ ਕਟਾਉਣ ਤੇ ਜਾ ਨਹੀਂ ਹੋਇਆ ਹੈਗਾ, ਨਹੀਂ ਤਾਂ ਮੈਂ ਚੱਲਾ ਸੀ ਵਾਲ ਕਟਾਉਣ। ਮੈਂ ਕਿਹਾ ਕਟਿੰਗ ਕਰਾਉਣੀ ਜ਼ਰੂਰੀ ਜ਼ਰੂਰੀ ਆ। ਵਾਲ ਮੈਂ ਪਹਿਲਾਂ ਵਧਾਉਂਦਾ ਸੀ, ਮੈਂ ਕਿਹਾ ਵੀ ਮੇਰੇ ਵਾਲ ਨਾ ਉੱਚੇ ਨੀਵੇਂ ਜਿਹੇ ਸੀਗੇ, ਮੈਂ ਫਿਰ ਵਾਲ ਬੂਲ ਥੋੜ੍ਹੇ ਜਿਹੇ ਵੱਡੇ ਕੀਤੇ ਆ। ਹੁਣ ਹੁਣ ਮੈਂ ਤੋਂ ਇੱਦਾਂ ਕਰਨੀ, ਇੱਥੋਂ ਚੁਕਾ ਦੇਣੇ ਇੱਦਾਂ, ਅੱਧਾ ਚੁਕਾ ਕੇ ਅੱਧਾ ਦਾੜੀ ਕਰਾ ਕੇ ਇੱਦਾਂ ਨੂੰ ਇੱਥੋਂ ਇੰਨੇ ਇੰਨੇ ਕਟਾ ਦੇਣੇ ਇੱਦਾਂ, ਫਿਰ ਤੋਂ ਇੱਦਾਂ ਇੱਧਰ ਆ ਕੇ ਇੱਦਾਂ, ਫਿਰ ਮੈਂ ਬਣਨਾ ਸੋਹਣਾ ਮੁੰਡਾ।
ਹੂੰ ਕਿੱਦਾਂ? ਹੂੰ
ਹਾਏ ਚੰਡੀਗੜ੍ਹ ਵਿੱਚ ਗੇੜਾ ਰੱਖੇ ਡਿਫੈਂਡਰ ਦਾ,
ਸੋਹਣਾ ਪਾਪਾ, ਸੋਹਣਾ ਪਾਪਾ।
ਚੰਡੀਗੜ੍ਹ ਵਿੱਚ ਗੇੜਾ ਰੱਖੇ ਡਿਫੈਂਡਰ ਦਾ। ਮੰਨੂ ਸਾਡੇ ਲਈ ਸਾਈਕਲ ਹੀ ਟੁੱਟ। ਆਹ ਦੇਖੋ ਜੀ ਗਾਣਾ ਬਲੌਗ ਬੰਦ ਕਰਕੇ ਕਹਿੰਦੀ ਚੰਡੀਗੜ੍ਹ 'ਚ ਕੀ ਆ, ਬਲੌਗ ਬੰਦ ਕਰਕੇ ਕਹਿੰਦੀ ਆ। ਹੁਣੀ ਬਲੌਗ ਬੰਦ ਹੋਇਆ ਸੀ, ਇਹਨੇ ਕੀਤਾ ਸੀ ਪ੍ਰੀਤੀ ਨੇ, ਚੰਡੀਗੜ੍ਹ 'ਚ ਕੀ ਆ, ਗਾਣਾ ਆਇਆ ਹੁਣ ਗਾਣਾ ਨਾ ਬੰਦਾ ਸੁਣੇ। ਜਾ ਯਾਰ ਤੈਨੂੰ ਸੁਣਾ ਵੀ ਦਿੰਦਾ ਨਹੀਂ ਯਕੀਨ ਤਾਂ ਦੇਖੀ ਹੁਣੀ। ਆਹ ਕੇਲੇ ਦਾ ਕੀ ਕਰਦੇ ਆ ਨੰਨੂ।
ਇਹਨਾਂ ਨੂੰ ਗੁੱਸ ਮੰਮਾ ਨੂੰ ਬੁਲਾ, ਮੈਂ ਮੰਮਾ ਨੂੰ ਲੱਗੀ ਬੋਲਾ ਓਏ।
ਭਰਾਵਾ ਵੇਚਣੀ ਆ ਭਾਈ, ਕਹਿੰਦਾ ਤੋੜ ਕੇ ਵੇਚੋ।
ਤੁਸੀਂ ਕਰਦੇ ਕੀ ਪਏ ਪਹਿਲਾਂ ਤਾਂ ਮੈਨੂੰ ਇਹ ਦੱਸੋ।
ਵੇਚਣੀ ਆ, ਟੁੱਟ ਗਈ ਆ ਨਾ ਇਹ।
ਵੇਚਣੀ ਆ ਫਿਰ ਏਦਾਂ ਵੇਚਣੀ ਆ? ਤੁਸੀਂ ਆ ਕੀ ਕਰਦੇ ਪਏ ਆ? ਦੇਖੀ ਆ ਕੀ ਆ?
ਭਰਾਵਾ ਡਿੱਗੀ ਚੱਕਣ ਲੱਗਾ ਸੀ।
ਕਿੱਧਰ ਡਿੱਗ ਗਈ ਸੀ?
ਪਾਗਲ ਮੋਢੇ ਰੱਖਣ ਲੱਗਾ, ਡਿੱਗੀ ਬਾਹਰ ਰੱਖਣ ਚੱਲਾ ਆ।
ਕੀ ਆ ਇਹਨਾਂ ਦਾ ਹਾਲ? ਕੁਛ ਨਹੀਂ ਹੈਗਾ। ਉੱਥੇ ਹੀ ਰੱਖ ਦੋ ਇਹਨੂੰ, ਇਹਨੂੰ ਰੱਖ ਦੋ ਉੱਥੇ ਹੀ। ਤੁਹਾਨੂੰ ਸੌਂਦਾ ਨਹੀਂ ਇੱਕ ਵਾਰੀ?
ਹੈ ਹੈ
ਓਏ ਰੱਬਾ, ਮੈਂ ਮੈਂ ਮੰਮੀ ਨੂੰ ਲੱਗੀ ਫੋਨ ਕਰਨ।
ਮੈਂ ਲੱਗਾ ਲੱਗਾ
ਰੱਖ ਦੋ ਉੱਥੇ ਹੀ, ਪੁੱਠੀ ਰੱਖਣ ਲੱਗੇ। ਹਾਏ ਰੱਬਾ, ਕਿੱਡੀ ਜ਼ੋਰ ਦੀ ਚਲਾ ਚਲਾ ਚੀਜ਼ਾਂ ਸੁੱਟਦੇ ਇਹ।
ਪਾਗਲ ਵੇਚਣੀ ਹੈ ਅੱਜ,
ਜਿੱਦਾਂ ਸਮਾਨ ਉੱਥੋਂ ਚੱਕਿਆ ਨਾ ਉੱਦਾਂ ਹੀ ਰੱਖੋ।
ਸਾਰੀ ਗੱਲ ਗਈ ਹੈ।
ਗੱਲ ਤਾਂ ਗਈ, ਜਿੱਦਾਂ ਸਮਾਨ ਚੱਕਿਆ ਉੱਦਾਂ ਹੀ ਰੱਖੋ। ਆਹ ਦੇਖੋ, ਆ ਵੀ ਚੱਕੋ, ਇੱਥੇ ਝਾੜੂ ਵੀ ਲਾਓ,
ਲਿਆ ਇਹਨੂੰ, ਉਹ ਇਹਨੂੰ ਵੇਚ ਕੇ ਆਈਏ, ਲਿਆ ਭਾਈ ਨੂੰ ਉੱਥੇ।
ਆ ਵੀ ਚੱਕ ਦੋ।
ਮੇਰੀ ਗੱਲ ਤਾਂ ਸੁਣ, ਆਪਾਂ ਵੇਚ ਦਿੰਦੇ ਪੰਜਾਹ ਸੱਠ ਰੁਪਏ ਆ ਜਾਣੇ ਇਹਦੇ, ਕੀ ਪਤਾ ਜ਼ਿਆਦਾ ਹੀ ਆ ਜਾਣ।
ਕੀ? ਲੈ ਪੰਜਾਹ ਸੱਠ ਰੁਪਏ, ਪੰਜਾਹ ਸੱਠ ਰੁਪਏ।
ਨਹੀਂ ਸੱਚੀ ਵੇਚਣੀ ਆ, ਖਰਾਬ ਵੀ ਹੋ ਗਈ ਆ ਤੇ ਉਹ ਟੁੱਟ ਵੀ ਗਈ ਆ।
ਇਹ ਸਾਰੀ ਖਰਾਬ ਸੀਗੀ, ਮੈਨੂੰ ਲੱਗਾ ਪਤਾ ਨਹੀਂ ਕੀ ਲੱਗਾ ਕਰਨ।
ਮੈਂ ਚੱਕਣ ਲੱਗਾ, ਮੋਢੇ ਸਲਿੱਪ ਹੋ ਗਈ। ਉਹਨੂੰ ਮੈਂ ਕਿਹਾ ਭਾਈ ਨੂੰ ਫੋਨ ਲੱਗਾ
ਬਾਹਰੋਂ ਲੱਗਾ ਇਹ
ਕਬਾੜੀਆ।
ਕਵਾੜੀਆ। ਓਏ ਇਹ ਪਾਣੀ ਕਾਹਦਾ?
ਪਾਣੀ ਮੈਂ ਗੱਡੀ ਤੋਂ
ਅੱਛਾ,
ਕਬਾੜੀਆ ਆਇਆ ਕਿੱਥੇ? ਉਹ ਕਬਾੜੀਆ ਹੈਗਾ ਬਈ, ਓ ਕਬਾੜੀਆ।
ਨਹੀਂ ਆਏ। ਓਏ ਪਾਣੀ ਦੇਖਣ ਲੱਗ ਗਏ ਨਾ।
ਬੱਸ ਆ ਗਈ।
ਨਹੀਂ ਖੜੋ ਇੱਥੇ ਹੀ।
ਦੇਖੀ ਬੱਸ ਰੋਕ ਲਵਾਂ ਉੱਤੇ, ਦੇਖੀ ਮੈਂ ਨਾ ਭਾਈ।
ਕਾਹਦੇ ਲਈ?
ਬੱਸ ਆ ਗਈ, ਬੱਸ ਆ ਗਈ, ਬੱਸ। ਉਹ ਦੇਲਾ ਦੇਖਿਆ ਜਾਨ ਦੇ ਨਿਕਲੇ ਅੰਦਰ। ਕਿਉਂ ਇਹਨੂੰ ਕਹਿੰਦੇ ਆ ਜਾਣ ਪਛਾਣ। ਲੈ ਅੰਨੀ ਤਾਂ ਅੰਨੀ ਨੇ ਗੱਲ ਮਾਰਿਆ। ਓਹੋ ਮਾਈ ਗੋਡ। ਕੋਈ ਭੈਣ ਸੀ ਵਿਚਾਰੀ ਬੁਲਾਉਂਦੀ। ਰੱਬ ਦੀ ਮਹਾਰਾਜ ਦੀ ਕਿਰਪਾ ਜੀ। ਉਹ ਜਿਹੜੀ ਫਰਿੱਜ ਸੀ ਉਹ ਆਪਾਂ ਵੇਚਣੀ ਸੀ, ਤਾਂ ਕਰਕੇ ਉਹ ਮੈਂ ਮਤਲਬ ਟੁੱਟ- ਤੋੜ ਕੇ ਵੇਚਣੀ ਆ ਜੋ ਵੀ ਆ, ਮਤਲਬ ਡਿੱਗ ਗਈ ਆ, ਤੇ ਉਹ ਆਪਣਾ ਕੋਈ ਗਲਤ ਨਾ ਸੋਚਿਓ। ਤੇ ਬਾਕੀ ਇੱਕ ਤੁਹਾਡੇ ਨਾਲ ਗੱਲ ਕਰਨੀ ਸੀ, ਦੇਖ ਲਓ ਵੀ ਇੱਕ ਨਾ ਇੱਕ ਜਿੱਦਾਂ ਹੁਣ ਬੰਦਾ ਆਇਆ ਹਨਾ, ਬੰਦਾ ਲੜ ਲੁੜ ਜਾਂਦਾ ਨਾ ਘਰੇ, ਲੜ ਪੈਂਦਾ ਜਾਂ ਕੁਛ, ਬੰਦਾ ਕੋਈ ਚੀਜ਼ ਜਿੱਦਾਂ ਚੱਕ ਕੇ ਸੁੱਟਦਾ ਥੱਲੇ। ਦੇਖ ਲਓ ਵੀ ਹੁਣ ਇਹ ਫਰਿੱਜ ਜੇ ਸਹੀ ਹੁੰਦੀ, ਜੇ ਫਰਿੱਜ ਸਹੀ ਹੁੰਦੀ, ਜੇ ਚੱਲਦੀ ਹੁੰਦੀ ਇਹ, ਜੇ ਫਰਿੱਜ ਬਿਲਕੁਲ ਸਹੀ ਹੁੰਦੀ ਦਾ ਇਹ ਚੱਲਦੀ ਚੁਲਦੀ ਹੁੰਦੀ, ਤਾਂ ਫੇਰ ਜੇ ਮੈਂ ਗੁੱਸੇ 'ਚ ਇਹਨੂੰ ਤੋੜ ਦੇਵਾਂ, ਤੇ ਦੇਖ ਲਓ ਵੀ ਹੁਣ ਇੱਕ ਮਿੰਟ ਦਾ ਬੰਦੇ ਦਾ ਇੱਕ ਮਿੰਟ ਦਾ ਗੁੱਸਾ ਹੁੰਦਾ, ਸਿਰਫ ਇੱਕ ਮਿੰਟ ਦਾ। ਤੇ ਇੱਕ ਮਿੰਟ ਦੇ ਗੁੱਸੇ 'ਚ ਦਸ ਪੰਦਰਾਂ ਹਜ਼ਾਰ ਦੀ ਫਰਿੱਜ ਇਸ ਟਾਈਮ ਮਿਲਣੀ ਆ, ਇਹ ਨੁਕਸਾਨ ਹੋ ਜਾਣਾ ਸੀ ਨਵੀਂ ਫਰਿੱਜ ਦਾ ਨਾ। ਚਲੋ ਇਹ ਤਾਂ ਪੁਰਾਣੀ ਆ, ਇਹ ਖਰਾਬ ਆ, ਗਲ ਗਈ ਆ ਸਾਰੀ ਥੱਲਿਓਂ, ਸਾਰੀ ਥੱਲਿਓਂ ਆਹ ਚੀਜ਼ ਗਲੀ ਹੋਈ ਆ ਇਹਦੀ ਤੇ ਇਹ ਖਰਾਬ ਆ ਨਾ, ਇਹਦੀ ਗੈਸ ਬਣਦੀ ਆ, ਮਤਲਬ ਬਿਲਕੁਲ ਨਿਲ ਆ, ਖਤਮ ਆ।
ਡੈਡ ਆ।
ਸੋ ਮੈਂ ਗੱਲ ਕਰਦਾ ਆ ਵੀ ਜੇ ਮਤਲਬ ਜੇ ਚੱਲਦੀ ਹੋਵੇ, ਜੇ ਇੱਥੇ ਪਈ ਹੋਵੇ, ਹਾਂਜੀ ਭਾਜੀ, ਜੇ ਚੱਲਦੀ ਹੋਵੇ ਫਰਿੱਜ, ਫਿਰ ਦੇਖ ਲਓ ਵੀ ਇੱਕ ਮਿੰਟ ਦੇ ਗੁੱਸੇ ਦੇ ਵਿੱਚ ਕਿੰਨਾ ਵੱਡਾ ਨੁਕਸਾਨ ਬੰਦਾ ਕਰ ਲੈਂਦਾ। ਸੋ ਇੱਕ ਛੋਟਾ ਜਿਹਾ ਭਾਵੇਂ ਸਾਡਾ ਮੈਸੇਜ ਸਮਝਿਓ ਜਾਂ ਕੁਛ ਵੀ ਸਮਝਿਓ, ਤੇ ਗੁੱਸੇ ਦੇ ਵਿੱਚ ਬੰਦਾ ਬਹੁਤ ਕੁਛ ਕਰ ਲੈਂਦਾ। ਤੇ ਸੋ ਆਪਣੇ ਮਤਲਬ ਗੁੱਸੇ 'ਤੇ ਕੰਟਰੋਲ ਰੱਖਣਾ ਚਾਹੀਦਾ, ਜਾਣ ਕੇ ਆ ਜਾਣ ਕੇ ਆਉਣਾ ਫੇਰ। ਸੋ ਆਪਣੇ ਗੁੱਸੇ 'ਤੇ ਕੰਟਰੋਲ ਰੱਖਣਾ ਚਾਹੀਦਾ ਆ। ਤੇ ਇਹਨੇ ਹੁਣ ਮੇਰੇ ਵੱਲ ਫੇਰ ਜਾਣ ਕੇ ਆਉਣਾ ਆ, ਦੇਖਿਓ ਤੁਹਾਡੇ ਸਾਹਮਣੇ ਆ, ਦੇਖਿਓ ਦੇਖਿਓ, ਆ ਗਿਆ ਆ ਗਿਆ ਆ ਗਿਆ, ਇਹ ਫੇਰ ਨਿਕਲ ਜਾਣਾ। ਤੇ ਆਪਣਾ ਜਿਹੜਾ ਗੁੱਸਾ ਆ ਥੋੜ੍ਹਾ ਜਿਹਾ ਬੰਦਾ ਕੰਟਰੋਲ ਕਰਕੇ ਰੱਖੇ। ਜੇ ਸਾਡਾ ਜਿਹੜਾ ਮੰਨੂ ਇਹ ਵੀ ਉਹ ਗੁੱਸਾ ਕਰਦਾ, ਇਹ ਜਾਣ ਕੇ ਜਿਹੜੇ ਆ ਨਾ ਦੇ ਕੈਮਰੇ ਮੋਰ ਦੀ ਕੈਮਰੇ ਮੋਰ ਦੀ ਲੰਘਦਾ, ਇਹ ਜਾਣ ਕੇ ਆਉਂਦਾ ਆ ਇੱਧਰ ਨੂੰ ਕੈਮਰੇ ਮੂਹਰੇ, ਤੇ ਕੈਮਰੇ ਦੇ ਮੋਹਰ ਤੇ ਜਾਣ ਕੇ ਟਕਰਾ ਕੇ ਲੰਘਦਾ। ਲੱਗਾ ਫੇਰ ਆ ਗਿਆ, ਫੇਰ ਆ ਗਿਆ, ਆਹ ਲੰਘ ਗਿਆ, ਦੇਖਿਆ ਕੈਮਰੇ 'ਚ ਹੱਥ ਮਾਰਦਾ ਨਾ ਆਪਣੇ ਲਈ, ਦੇਖੀ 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 ਦੇਖੀ, ਕੈਮਰੇ ਵਿੱਚ ਨਾ ਮੋਢਾ ਮਾਰਦਾ ਆ।
ਕੈਮਰੇ 'ਚ ਹਾਂ
ਇਹਨੂੰ ਇਹ ਵੀ ਕੈਮਰੇ 'ਚ ਮੋਢਾ ਵੱਜ ਜਾਵੇ, ਵਿਕਰਮ ਦਾ ਫੋਨ ਡਿੱਗ ਜਾਵੇ।
ਜੇ ਫੋਨ ਡਿੱਗ ਜੇ।
ਪਾਪਾ ਫੇਰ ਆ ਗਿਆ, ਫੇਰ ਆ ਗਿਆ। ਇਹਨੂੰ ਇਹ ਵੀ ਕੈਮਰੇ 'ਚ ਮੋਢਾ ਮਾਰਾ, ਦੇਖ ਕੇ ਮੁੜ ਗਿਆ। ਇਹਨੇ ਸਾਡੇ ਵੱਲ ਆਉਣਾ ਫੇਰ ਆ। ਸੋ ਬਾਕੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਪਿਆਰਾ ਜਿਹਾ ਕਮੈਂਟ ਕਰਿਆ ਕਰੋ ਤੇ ਇੱਕ ਲਾਈਕ ਕਰਿਆ ਕਰੋ, ਤੇ ਤੁਹਾਡੇ ਕਮੈਂਟ ਦਾ ਰਿਪਲਾਈ ਆਪਾਂ ਡੇਲੀ ਕਰ ਦਈਦਾ। ਸੋ thank you. ਬਾਕੀ ਕੱਲ੍ਹ ਬਹੁਤ ਜਣਿਆਂ ਨੇ ਸਾਨੂੰ ਮੈਸੇਜ ਕੀਤੇ ਆ ਤੇ ਉਹ ਵੀ ਬਹੁਤ ਮੈਸੇਜ ਆਪਾਂ ਨੂੰ ਵਧੀਆ ਲੱਗੇ ਆ। ਤੇ ਹਾਂਜੀ ਬੱਬੂ ਆਹੋ ਵੀ ਆ ਪਿਆ ਨਿੱਕਾ ਜਿਹਾ, ਤੇ ਉਹਨੂੰ ਕਹਿੰਦਾ ਬੱਬੂ।
ਬੱਬਾ ਬੀ ਨੂੰ ਕਹਿੰਦਾ
ਸੋ ਵਧੀਆ ਵਧੀਆ ਕਮੈਂਟ ਕਰਦੇ ਹੋ ਤੇ ਬਹੁਤ ਪਿਆਰ ਦਿੰਦੇ ਹੋ, ਧੰਨਵਾਦ ਤੁਹਾਡਾ ਸਾਰਿਆਂ ਦਾ। ਇੱਦਾਂ ਪਿਆਰ ਕਰਦੇ ਰਹੋ ਤੇ ਇੱਦਾਂ ਕਮੈਂਟ ਪਿਆਰੇ ਪਿਆਰੇ ਕਰਦੇ ਰਹੋ, ਸਪੋਰਟ ਕਰਦੇ ਰਹੋ। ਉਹਨੂੰ ਕਹ thank you. ਹਾਂਜੀ, ਜਦੋਂ ਕੈਮਰਾ ਮੂਹਰੇ ਲੈ ਕੇ ਆਉਂਦਾ ਫਿਰ ਸਾਈਡ ਤੇ ਹੋ ਜਾਂਦਾ, ਦੇਖਦਾ ਦੇਖੋ ਕਿੱਦਾਂ ਮੂੰਹ ਦੇਖ ਲਿਆ ਨੇ ਗੰਦਾ ਹੋਇਆ, ਸਾਫ਼ ਕਰਦਾ ਉਹਦੇ।
ਮੂੰਹ ਤੇ ਤੂੰ ਜਿੱਦਾਂ ਤੈਨੂੰ ਧਵਾ ਦਈਏ, ਤੈਨੂੰ ਰਹਿੰਦਾ ਸੀ ਉਦਾਂ ਦਾ ਹੀ ਆ, ਬਾਰ ਬਾਰ ਤੂੰ ਉਦਾਂ ਦਾ ਹੀ ਹੋ ਜਾਣਾ।
ਆਹੋ ਸਹੀ ਗੱਲ। ਪੋਈ ਦੀ ਆਹ ਕੋ ਟੰਗਦਾ ਹੁੰਦਾ ਇਹਦੇ ਕਫ, ਆਪ ਹੀ ਟੰਗਦਾ ਇਹ,
ਕੌਣ ਇਹ ਕਾਪ ਹੀ
ਉਹ ਆਪ ਟੰਗ ਦਿੰਦਾ ਕਫ ਤੋਂ,
ਆਹ।
ਐਕਸ਼ਨ ਬਹੁਤ ਮਾਰਦਾ ਇਹ, ਹਨਾ।
ਜਿਹੜੀ ਮਿਆਊ ਬਿੱਲੀ ਆ ਨਾ, ਉਹ ਪਤਾ ਨਹੀਂ ਕਿੱਥੇ ਕੁ ਵੜ ਗਈ ਆ, ਪਤਾ ਨਹੀਂ ਕਿੱਧਰ ਆ, ਹੁਣ ਮੈਨੂੰ ਸਮਝ ਜੀ ਨਹੀਂ ਆਉਂਦਾ ਈ।
ਮਿਆਉ, ਕਿੱਥੇ ਆ ਸਾਡੀ ਬੁਕੜੀ, ਕਿੱਥੇ ਆ ਮੇਰੀ ਬੁਕੜੀ?
ਓਏ ਬਿੱਕੂ ਉੱਥੇ ਨਾ ਹੋਵੇ ਥੱਲੇ ਦੇਖੋ ਤਾਂ।
ਮਿਆਉ ਮਿਆਉ, ਕਿੱਥੇ ਆ ਲੱਭੇ ਨੂੰ ਹੈ?
ਆ ਇੱਧਰ ਤਾਂ ਨਹੀਂ ਆ, ਇੱਧਰ ਤਾਂ ਨਹੀਂ ਆ, ਇੱਧਰ ਖਲਾਰਾ ਬਹੁਤ ਪੈਣ ਆਇਆ। ਮੈਂ ਸਮਾਨ ਦੀ ਸੈਟਿੰਗ ਕਰਕੇ ਰੱਖੀ ਸਾਰੀ।
ਦੇਖੋ ਤਾਂ ਕਿਤੇ ਕਿੱਥੇ ਆ, ਉੱਧਰ ਹੀ ਲੱਗਦੀ ਮੈਨੂੰ। ਇੱਥੇ ਆ। ਆ ਜਿਹੜੇ ਮੇਰੇ ਆ ਨਾ ਕੱਪੜੇ ਆ ਸਾਰੇ, ਇਹ ਮੈਨੂੰ ਤਾਂ ਲੱਗਦਾ ਇਹਨੇ ਕਿਤੇ ਖਰਾਬ ਹੀ ਨਾ ਕਰਤੇ ਹੁਣ ਸਾਰੇ। ਹੁਣ ਮੈਨੂੰ ਇੱਧਰੋਂ ਕੱਢਣਾ ਪੈਣੀ ਆ। ਇੱਧਰ ਦੇਖਿਓ, ਇੱਥੇ ਵੀ ਹੋਣੀ। ਪਹਿਲਾਂ ਮੈਂ ਇਹਨਾਂ ਦੀ ਸੈਟਿੰਗ ਜੀ ਕਰਾਂ, ਪਹਿਲਾਂ ਇਹਨਾਂ ਨੂੰ ਕੱਢਾਂ ਬਾਹਰ। ਉਹਦੇ ਪਿੱਛੇ ਆਏ ਤੇ ਉਹ ਦੇ ਉਹ ਦੇ ਗਈ। ਆ ਦੇ ਤੇ ਆ ਦੇ ਆ ਦੇ ਆ ਦੇ। ਮਾੜਾ ਟਿੰਗ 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 ਟਿੰਗ। ਹੋ ਗਈ। ਹਟ ਬਾਹਰ, ਚੱਲ ਬਾਹਰ, ਚੱਲ ਬਾਹਰ। ਫੇਰ ਉੱਧਰ ਵੜ ਗਈ ਇਹ, ਉੱਧਰਲੀ ਸਾਈਡ ਚਲ ਗਈ।